ਤੇ ਬਹੁਤ ਪਿੰਡ ਵੇਖੀਦੇ ਆ, ਸੰਗਰਾਂਦ ਤੇ ਵੀ ਚਾਰ ਜੀ ਹੁੰਦੇ ਆ, ਪਰ ਜਦੋਂ ਕੋਈ ਚੰਗਾ ਕੰਮ ਕਰਦਾ ਨਾ, ਉਹਦਾ ਸਾਥ ਦਿਆ ਕਰੋ। ਇਹ ਸਾਰਿਆਂ ਦਾ ਹੀ ਭਲਾ ਵਾ, ਇਹਦੇ ਕਿਸੇ ਇੱਕ ਦਾ ਭਲਾ ਨਹੀਂ ਹੋ ਜਾਣਾ। ਤੁਸੀਂ ਬੈਠੇ ਹੋ ਇੱਥੇ, ਸਾਰਿਆਂ ਦਾ ਭਲਾ। ਸਤ ਸੰਗਤ ਕੀਤੀ, ਤੁਹਾਡੇ ਨਗਰ ਦਾ ਭਲਾ। ਬੱਚਿਆਂ ਦੀਆਂ ਅਰਦਾਸਾਂ ਹੁੰਦੀਆਂ, ਇੱਥੇ ਜਥੇ ਆਉਂਦੇ ਆ, ਇੱਥੇ ਇਤਿਹਾਸ ਦੀ ਗੱਲ ਹੁੰਦੀ ਆ, ਇੱਥੇ ਸੱਚ ਦੀ ਗੱਲ ਹੁੰਦੀ ਹੈ, ਇੱਥੇ ਹੱਕ ਦੀ ਗੱਲ ਹੁੰਦੀ ਆ, ਇਹਦੇ ਚ ਸਾਰਿਆਂ ਦੇ ਭਲਾ ਵਾ। ਸਤਿਕਾਰਯੋਗ ਕਿਰਪਾ ਸਿੰਘ ਜੀ ਨੱਥੂਵਾਲ, ਇਹਨਾਂ ਦੇ ਕਿਸਾਨੀ ਸੰਘਰਸ਼ ਤੇ ਵੀ ਬਹੁਤ ਵਾਰੀ ਦਰਸ਼ਨ ਕੀਤੇ ਸੀ, ਉੱਥੇ ਵੀ ਅੱਗੇ ਲੱਗ ਕੇ ਇਹਨਾਂ ਨੇ ਵੱਡੀਆਂ ਸੇਵਾਵਾਂ ਕੀਤੀਆਂ। ਇਹਨਾਂ ਦੇ ਵੱਲੋਂ ਬੇਨਤੀ ਆ ਵੀ ਭਾਈ ਦੋ ਜੂਨ ਵਾਲੇ ਦਿਨ ਪੰਜਾਹ ਫ੍ਰੀ ਬੱਸਾਂ ਇੱਥੋਂ ਜਾਣਗੀਆਂ। ਸੰਗਤ ਨੂੰ ਬੇਨਤੀ ਆ ਵੀ ਉਹਨਾਂ ਚੋਂ ਖਾਲੀ ਕੋਈ ਵੀ ਨਾ ਜਾਵੇ। ਹੁੰਮ ਹੁਮਾ ਕੇ ਰੋਡੇ ਪਿੰਡ ਬਾਬਾ ਜੀ ਦੇ ਪਾਵਨ ਪੁਰਬ ਨੂੰ ਮੁੱਖ ਰੱਖਦੇ ਆ ਜਿਹੜੇ ਸਮਾਗਮ ਆ, ਉਹਨਾਂ ਦੇ ਵਿੱਚ ਜਾ ਕੇ ਸਾਰਿਆਂ ਨੇ ਜ਼ਰੂਰ ਜਿਹੜੀ ਆਪਣੀ ਹਾਜ਼ਰੀ ਲਵਾਉਣੀ ਆ। ਸਾਨੂੰ ਦਿਓ ਜੀ ਅਸੀਸ। ਮੈਂ ਸਾਰੇ ਗੁਰਮੁਖਾਂ ਦਾ ਧੰਨਵਾਦ ਕਰਾਂ, ਬੋਲਦਿਆਂ ਜਜ਼ਬਾਤੀ ਹੋਇਆਂ, ਵਾਧ ਘਾਟ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਬੋਲ ਬੋਲਿਆ ਗਿਆ ਹੋਵੇ, ਮਾਫੀ ਦਿਓ। ਇਤਿਹਾਸ ਦੇ ਸਤਿਕਾਰ ਦੇ ਲਈ ਬਹੁਤ ਭੁੱਲਾਂ ਹੋ ਜਾਂਦੀਆਂ ਨੇ ਬੋਲਦਿਆਂ। ਸਤਿਗੁਰ ਜੀ ਤੇ ਸੰਗਤ ਬਖਸ਼ਣ ਯੋਗ ਆ, ਤਰਸ ਕਰਕੇ ਬਖਸ਼ ਦੇਣਾ, ਬਖਸ਼ ਦੇਣਾ। Sikh for you YouTube channel ਇਹਨਾਂ ਗੁਰਮੁਖਾਂ ਦਾ ਵੀ ਵੱਡਾ ਉਪਰਾਲਾ ਵਾ, ਸੱਚ ਦੀ ਆਵਾਜ਼ ਜਿਹੜੀ ਆ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਤੱਕ ਪਹੁੰਚਾਉਂਦੀ ਆ। ਧੰਨਵਾਦ। ਦਿਓ ਜੀ ਅਸੀਸ, ਸਤਿਗੁਰਾਂ ਨੂੰ ਝੁਕਾਓ ਸੀਸ, ਸਰਬੱਤ ਦਾ ਭਲਾ ਮੰਗਦੇ ਆ। ਸਾਨੂੰ ਦਿਓ ਜੀ ਅਸੀਸ, ਕਿਉਂਕਿ ਕੱਲ ਦਾ ਸਾਡਾ ਸਮਾਗਮ ਆ ਜਿਹੜਾ ਹਰਿਆਣੇ ਦੀ ਧਰਤੀ ਤੇ ਆ, ਉੱਥੇ ਜਾ ਕੇ ਸੰਗਤਾਂ ਦੇ ਦਰਸ਼ਨ ਕਰਨੇ ਆ। ਅਰਦਾਸ ਕਰਿਓ ਮਹਾਰਾਜ ਤਰਸ ਰੱਖਣ, ਸਤਿਗੁਰ ਜੀ ਸੱਚ ਦਾ ਤੇ ਸਿੱਖੀ ਦਾ ਪ੍ਰਚਾਰ ਕਰਨ ਦਾ ਜਥੇ ਨੂੰ ਬਲ ਬਖਸ਼ਣ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਜੀ ਸਰਬੱਤ ਦਾ ਭਲਾ ਮੰਗਦੇ ਆ, ਫਤਿਹ ਬੁਲਾਈਏ। ਧੰਨ ਗੁਰੂ ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ
ਚੜ੍ਹਦੀ ਕਲਾ, ਭਲਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।